ਅੱਜ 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 ਸਾਰੇ ਅੱਜ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਹਿੱੱਥ ਚੁਣेंगे ਪੰਚਾਂ ਦਾ ਜਿਹੜਾ ਸੌ ਚੁੱਕ ਸਮਾਗਮ ਸੀਗਾ ਉਸੇ ਤਰ੍ਹਾਂ ਜੰਮਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟੇ ਹਾਂ ਆਪਣੇ ਅੰਮ੍ਰਿਤਸਰ ਤੋਂ ਚੁਣੇ 5526 ਪੰਚ ਜਿਹੜੇ ਆ ਸਾਡੇ 800 ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ ਉਹਨਾਂ ਸਾਦੇ ਪੰਚਾਂ ਨੂੰ ਜਿਹੜੀ ਸੋਚ ਕਾਈ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ ਉਹ ਉਹਨਾਂ ਨੂੰ ਬੇਨਤੀ ਕੀਤੀ ਹੈ ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਦੇ ਵਿੱਚ ਉਹ ਕਹਾਂਗੇ ਉਹ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ ਇਹ ਸਾਡਾ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਸੀ ਉਹ ਬਹੁਤ ਵਧੀਆ ਪ੍ਰੋਗਰਾਮ ਹੋਇਆ ਪ੍ਰੋਗਰਾਮ 'ਚ ਸਾਡੇ ਸਾਡੇ ਅਦੁੱਲ ਮਲੈ ਸਹਿਬਾਨ ਸਾਡੇ ਡੀਸੀ ਸਾਹਿਬਾਨ ਸੀਪੀ ਸਾਹਿਬਾਨ ਐਸਐਸਪੀ ਸਾਹਿਬਾਨ ਜਿੰਨੇ ਸਾਡੇ ਰੂਲਰ ਡਵੈਲਪਮੈਂਟ ਪੰਚਾਇਤੀ ਰਾਜ ਦੇ ਅਧਿਕਾਰੀ ਹੋ ਸਾਡੇ ਜਿਹੜੇ ਸ਼ਾਮਲ ਸੀ ਉਹ ਸਾਰੇ ਹੀ ਪੰਚ ਜਿਹੜੇ ਉਹ ਸਾਰੇ ਪੰਚ ਹਾਜ਼ਰ ਹੋਏ ਉਹਨਾਂ ਦੇ ਨਾਲ ਕੋਈ ਸਰਪੰਚ ਸਾਹਿਬਾਨ ਵੀ ਆਪਣੇ ਪੰਚਾਂ ਨੂੰ ਲੈ ਕੇ ਆਏ ਸੀਗੇ ਸੋ ਪ੍ਰੋਗਰਾਮ ਜਿਹੜਾ ਉਹ ਬਹੁਤ ਵਧੀਆ ਹੋਇਆ ਜਿੱਥੇ ਤੁਹਾਡੇ ਵੱਲੋਂ ਅੱਜ ਮਾਨ ਸਤਕਾਰ ਦਿੱਤਾ ਗਿਆ ਮਹਿਲਾਵਾਂ ਨੂੰ ਉੱਥੇ ਚੰਨੀ ਮੁੱਖ ਸਾਫਤਾ ਕੋ ਪ੍ਰਧਾਨਗੀ ਕਰਦੇ ਜਿਹੜੇ ਉਹ ਸ਼ਮਦਾਵੀ ਬੋਲੀ ਗਈ ਵਿਦੇਵਨੀ ਜੀ ਨਹੀਂ ਨਹੀਂ ਵੇਖੋ ਉਹ ਬਹੁਤ ਮਾੜੀ ਗੱਲ ਹੈ ਮੈਂ ਤਾਂ ਜਦੋਂ ਵੱਲਾ ਜਿਹੜਾ ਅਰੂਲਾ ਡਿਵੈਲਪਮੈਂਟ ਪੰਚਾਇਤੀ ਰਾਜ ਮਹਿਕਮਾ ਮਿਲ ਕੋ ਸੀਗਾ ਮੈਂ ਪੰਜਾਬ ਦੇ ਵਿੱਚ ਚਾਰ ਸੈਮੀਨਾਰ ਕੀਤੇ ਸੀਗੇ ਆਪਣੇ ਔਰਤਾਂ ਦੇ ਹੱਕ ਦੇ ਵਿੱਚ ਔਰ ਮੈਂ ਆਪਣੀਆਂ ਜਿਹੜੀਆਂ ਸਰਪੰਚ ਸਾਹਿਬਾਨ ਸੀ ਪੰਚ ਸਾਹਿਬਾਨ ਸੀਗੇ ਉਹਨਾਂ ਨੂੰ ਮੈਂ ਅੱਜ ਵੀ ਬੇਨਤੀ ਕਰਦਾ ਹਾਂ ਹਰ ਵਾਰੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਹੋ ਸਾਨੂੰ ਸਭ ਨੂੰ ਔਰਤਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਜਿਹੜੀ ਪੱਦੀ ਸਰਦਾਰ ਲਈ ਜੰਨੀ ਸਾਹਿਬ ਨੇ ਵਰਤੀ ਹੈ ਉਹਦੀ ਮੈਂ ਨਿੰਦਾ ਕਰਦਾ ਹਾਂ ਉਹ ਉਹਦੀ ਉਹਦੀ ਨਿੰਦਾ ਕਰਦਾ ਮੇਰਾ خیال ਉਹਨਾਂ ਨੂੰ ਔਰਤ ਸਮਾਜ ਕੋ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ ਉਹਨਾਂ ਨੇ ਬਹੁਤ ਘੱਟਿਆ ਸ਼ਬਦ ਜਿਹੜੇ ਉਹ ਜੂਸ ਕਰ ਰਾਜਨੀਤਿਕੀ ਚੋਣ ਦੇ ਵਿੱਚ ਪੈਸੇ ਕਹਿਣਾ ਚਾਹੋਗੇ ਲੋਕਾਂ ਨੂੰ ਕੀ ਬੋਲ ਕਰੋ ਕਰਮਤ ਕਰੋ ਕੱਲ੍ਹ ਭਾਈ ਲਕਸ਼ ਦੇ ਕੱਲ ਸਾਰੇ ਪੰਜਾਬ ਦੀ ਚਾਰੇ ਹਲਕਿਆਂ ਦੀਆਂ ਵੋਟਾਂ ਪੈਣੀਆਂ ਸਭ ਨੂੰ ਬੇਨਤੀ ਹੈ ਕਿ ਪਿਛਲੇ 25 ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਆਪ ਦੇ ਮੀਤਵਾਲਾਂ ਨੂੰ ਜਿਹੜਾ ਜਤੌਣਾ ਚਾਹੀਦਾ ਉਹ ਚਾਹਦੇ ਚਾਹਦੇ ਥਾਵਾਂ ਤੇ ਆਮ ਆਦਮੀ ਪਾਰਟੀ ਜਿੱਤਦੀ। ਪਰਿਵਾਰ ਸਾਨੂੰ ਨਸ਼ੀ ਲੈ ਕੇ ਬੇਸ਼ੱਕ ਆਮ ਆਦਮੀ ਕੀ ਕਲ ਡੇਰਾ ਬਣਾਨੇ ਖਲਕੇ ਨੂੰ ਲੈ ਕੇ। ਉਹ ਦੇਖੋ ਤੇ ਉਹ ਤਹਾਸਾ ਹੁੰਦਾ ਪਾਣੂ। ਦੇਖੋ ਸਾਡਾ ਕੋਈ ਇਦਾਂ ਦਾ ਤਲਕ ਵਾਸਤਾ ਦੀ ਨਾ ਕੋਈ ਇਦਾਂ ਦਾ ਹੀ ਕੰਮ ਕਰਦੇ ਆ। ਇਲੈਕਸ਼ਨ ਦੇ ਦਾ ਬਾਬਾ ਨਾਨਕ ਜੋਰੀ ਆ। 20 ਕਿਲੋਮੀਟਰ ਤੋਂ ਉਹਦਾ ਫਦੇਗੜ ਚੂੜੀਆਂ ਚ ਕੋ ਮੈਂ ਵੀ ਵੀਡੀਓ ਮੈਨੂੰ ਉਹਨੇ ਕਹੇ ਭੇਜੀ। ਉਹ ਮੈਂ ਦੇਖੀ ਐ। ਉਹ ਵਾਹ ਦੇਖੋ ਕਿੱਥੇ ਫਦੇਗੜ ਚੂੜੀਆਂ ਕਿੱਥੇ ਡੇਰਾ ਬਾਬਾ ਨਾਨਕ ਸਾਡੀ ਪਾਰਟੀ ਦਾ ਸਾਡੇ ਵੀਤਵਾਰ ਦਾ ਕਿਸੇ ਦਾ ਵੀ ਇਸ ਕੰਮ ਨਾਲ ਕੋਈ ਸਬੰਧ ਨਹੀਂ ਉਹ ਤਾਂ ਬੜੀ ਹੋਰ ਵੀ ਅਸੋਈ ਨਹੀਂ ਗੱਲ ਹੈ ਕਿ ਤਿੰਨ ਦਿਨ ਦੋ ਦਿਨ ਪਹਿਲਾਂ ਜਿਹੜਾ ਬਖਸ਼ੀ ਵਾਲਾ ਪਿੰਡ ਹੈ ਉਤੋਂ ਉੱਥੇ ਜਿਹੜੀਆਂ 50 ਪੇਟੀਆਂ ਫੜੀਆਂ ਗਈਆਂ ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਗਿਆ ਤੇ ਕੀ ਹੋਇਆ ਬਾਤ ਕੀ ਨਹੀਂ ਹੋਇਆ ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ ਪੁਲਿਸ ਅਫਸਰ ਤੇ ਐਕਸਾਈਜ਼ ਅਫਸਰ ਜਿਹੜੇ ਇਹਦੀ ਜਾਂਚ ਕਰ ਰਹੇ ਜੇ ਕੋਈ ਬੰਦਾ ਪਹਿਲੀ ਗੱਲ ਤੋਂ ਉਹ ਹੈ ਨਹੀਂ ਕਿਉਂਕਿ ਦੇਦ ਬਾਬੇ ਨਾਨਕ ਹਲਕੇ ਦੇ ਵਿੱਚੋਂ ਘਟਨਾ ਨਹੀਂ ਹੋਈ ਫਟੇ ਘੜ ਚੂੜੀਆਂ ਦੀ ਘਟਨਾ ਜੇ ਕੋ ਹੋਊ ਤਾਂ ਪਲੀਜ਼ ਤੇ ਐਕਸਰਸਾਈਜ਼ ਵਾਲੇ ਖਾਣੇ ਬੜੇ ਕਿ ਹਰੀਵਾਲ ਸਾਹਿਬ ਨਾਮ ਤੁਹਾਡਾ ਲੈ ਰਿਹਾ ਤੁਹਾਡਾ ਲੈ ਕੇ ਕਹਿ ਰਿਹਾ ਮੈਨੂੰ ਪਤਾ ਨਹੀਂ ਕਿਦਰ ਪਾ ਦਾ ਮੈਂ ਤੇ ਇੱਥੇ ਹੀ ਦੇ ਦੇ ਰਾਤ ਲੇਟ ਆਇਆ ਗਦਰਬਾਲ ਹੀ ਬਿੰਦੂ ਨਹੀਂ ਪਤਾ ਪਰ ਜਿੱਥੇ ਵੀ ਕੋਈ ਗਲਤ ਕੰਮ ਹੁੰਦਾ ਉੱਥੇ ਧਕਾ ਦੀ ਉਹਦੇ ਖਿਲਾਫ ਕਾਰਵਾਈ ਕਰਦੇ ਕਿ ਨਾ ਕੋਈ ਦੇਲੀ ਕਰਨ ਦੀ ਕੋ ਲੋੜ ਹੈ ਲੇਕਿਨ ਹਰੀਵਾਲ ਸਾਹਿਬ ਨਾਮ ਤੁਹਾਡਾ ਲੈ ਰਿਹਾ ਸੀਗਾ ਡਰਾਈਵਰ ਕੋਈ ਉਹ ਭਰਾਵਾ ਮੈਂ ਤਾਂ ਕਦੀ ਪੀਤੀ ਵੀ ਨਹੀਂ ਹਾਂ